ਦੋਸਤੋ, ਅੱਜ ਗੁਰਦਾਸਪੁਰ ਤੋਂ ਇੱਕ ਬ੍ਰੇਕਿੰਗ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜੀ। ਗੁਰਦਾਸਪੁਰ ਸੈਂਟਰ ਜੇਲ੍ਹ ਗੇਟ ਦੇ ਬਿਲਕੁਲ ਸਾਹਮਣੇ ਜਿਹੜਾ ਰੋਡ ਹੈ ਜੀ, ਜਿਹੜਾ ਪੁਰਾਣਾ ਕਚਹਿਰੀ ਨੂੰ ਰੋਡ ਜਾਂਦਾ ਸੀ ਜੀ, ਸੋ ਉਸ ਰੋਡ ਉੱਪਰ ਜਿਹੜਾ ਜੀ ਵਸ਼ਿਸ਼ਟ ਮੈਡੀਕਲ ਸਟੋਰ ਜਿਹੜਾ ਵਾ, ਉਹਦੇ ਉੱਪਰ ਅੱਜ ਜਿਹੜਾ ਵਾ ਜੀ ਡਰੱਗ ਵਿਭਾਗ ਅਤੇ ਪੁਲਿਸ ਵਿਭਾਗ ਵੱਲੋਂ ਸਾਂਝੇ ਤੌਰ ਤੇ ਇੱਕ ਆਪਰੇਸ਼ਨ ਚਲਾ ਕੇ ਜਿਹੜਾ ਵਾ ਜੀ ਅੱਜ ਰੇਡ ਕੀਤੀ ਗਈ ਆ। ਸੋ ਇਸ ਮੈਡੀਕਲ ਸਟੋਰ ਤੋਂ ਜਿਹੜਾ ਜੀ ਕਾਫੀ ਮਾਤਰਾ 'ਚ ਮੈਡੀਸਨ ਵੀ ਜਿਹੜੀ ਕਾਬੂ ਕੀਤੀ ਗਈ ਆ। ਸੋ ਸਾਰੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਹੜੇ ਅਧਿਕਾਰੀ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਔਰ ਮੈਂ ਤੁਹਾਨੂੰ ਇੱਕ ਵਾਰੀ ਦਿਖਾਓ ਭਾਜੀ, ਇੱਕ ਵਾਰੀ ਇਸ ਮੈਡੀਕਲ ਸਟੋਰ ਦੀ ਚਰਚਾ ਬੜੀ ਸੀ ਗੁਰਦਾਸਪੁਰ 'ਚ ਪਿਛਲੇ ਦਿਨਾਂ 'ਚ, ਜੇ ਧਿਆਨ ਮਾਰੀਏ ਤਾਂ ਕਾਫੀ ਚਰਚਾ ਸੀ ਇਸ ਮੈਡੀਕਲ ਸਟੋਰ ਦੀ। ਔਰ ਅੱਜ ਜਿਹੜਾ ਕਿਤੇ ਨਾ ਕਿਤੇ ਵਿਭਾਗ ਨੇ ਕਾਰਵਾਈ ਕੀਤੀ ਹੈ ਜੀ। ਸੋ ਇਸ ਸਾਈਡ ਤੁਹਾਨੂੰ ਦਿਖਾਉਂਦੇ ਹਾਂ, ਜਿਪਸੀ ਇੱਕ ਲੱਗੀ ਦੀ ਹੈ ਜੀ, ਸ਼ਾਇਦ ਲਾਗੇ ਸ਼ਾਪ ਆ, ਉੱਥੇ ਪੇਂਟ ਪੂੰਟ ਹੋਣ ਵਾਸਤੇ ਆਈ ਹੈ। ਇਹਦੇ ਵਿੱਚ ਵੀ ਜਿਹੜੇ ਕੁਝ ਖਾਲੀ ਡੱਬੇ ਪਏ ਦੇ ਆ ਜੀ। ਇਹਦੇ ਵਿੱਚ ਆ ਦੇਖੋ ਤੁਸੀਂ ਮੈਡੀਸਨ, ਇਹ ਕਿਹੜੀ ਮੈਡੀਸਨ ਜੇ? ਪ੍ਰਾਗਾ। ਇਹ ਦੇਖੋ ਤੁਸੀਂ ਪ੍ਰਾਗਾ ਜਿਹੜੀ ਬੈਨ ਵਾ, ਜਿਹੜੀ ਸਰਕਾਰ ਨੇ ਬੈਨ ਕੀਤੀ ਦੀ ਹੈ, ਇਹਦੇ ਕਿੱਡੇ ਵੱਡੀ ਮਾਤਰਾ 'ਚ ਦੇਖੋ ਪਏ ਦੇ ਡੱਬੇ। ਦਿਖਾਓ ਜਰਾ ਜੀ। ਇਹਦਾ ਮਤਲਬ ਵੀ ਇਹ ਮੈਡੀਸਨ ਜਿਹੜੀ ਆ ਇੱਥੇ ਇਹ ਦਿੱਤੀ ਜਾਂਦੀ ਸੀ, ਜਿਹੜੀ ਵੇਚੀ ਜਾਂਦੀ ਸੀ, ਔਰ ਇਹਦੇ ਵਿੱਚ ਵੀ ਕਿੰਨੀ ਮੈਡੀਸਨ ਖਿਲਰੀ ਦੀ ਹੈ ਜੀ। ਸੋ ਇਹ ਪ੍ਰੈਗਾ ਦੇ ਡੱਬੇ ਜਿਹੜੇ ਆ ਜੀ, ਇਹ ਬੜੇ ਵੱਡੇ ਪੱਧਰ ਤੇ ਇੱਥੇ ਪਾਏ ਗਏ ਨੇ ਜੀ। ਇਹ ਤੁਹਾਡੇ ਸਾਹਮਣੇ ਆ ਖਾਲੀ ਡੱਬੇ ਦਿਖਾਏ ਆ, ਔਰ ਜਿਹੜੇ ਅੰਦਰੋਂ ਜਿਹੜੀ ਜਿਹੜੀ ਦਵਾਈ ਇਹਨਾਂ ਨੂੰ ਮਿਲੀ ਆ ਜੀ, ਜਿਹੜੇ ਡਰੱਗ ਵਿਭਾਗ ਦੇ ਅਧਿਕਾਰੀਆਂ ਨੂੰ ਦਵਾਈ ਮਿਲੀ ਆ, ਉਹ ਡਰੱਗ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਵੀ ਕਿੰਨੀ ਕੁ ਰਿਕਵਰੀ ਇੱਥੋਂ ਹੋਈ ਹੈ ਜੀ। ਸੋ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵੀ ਪ੍ਰੈਗਾ ਦੇ ਵੀ ਡੱਬੇ ਅੰਦਰੋਂ ਮਿਲੇ ਆ ਜੀ, ਹੋਰ ਵੀ ਜਿਹੜੀਆਂ ਦਵਾਈਆਂ ਜਿਹੜੀਆਂ ਬੈਨ ਨੇ, ਉਹ ਵੀ ਦਵਾਈਆਂ ਅੰਦਰੋਂ ਪ੍ਰਾਪਤ ਹੋਈਆਂ ਨੇ। ਸੋ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹਾਂ ਔਰ ਉਹਨਾਂ ਤੋਂ ਜ਼ਿਆਦਾ ਜਾਣਕਾਰੀ ਲੈਂਦੇ ਹਾਂ ਜੀ।
ਹੁਣ ਮੈਂ ਆਪਣੀ ਅਖਬਾਰ ਕੱਢਣਾ, ਮੈਂ ਕੱਢਦਾ ਨਹੀਂ, ਮੈਂ ਕਿਉਂ 60 ਬਾਈ 60 ਸਾਲ ਦੀ ਉਮਰ ਹੋ ਗਈ ਹੁਣ। 10 ਸਾਲ ਚੇਅਰਮੈਨ ਰਿਹਾ ਮੈਂ ਬੈਂਕ ਦਾ। ਮੈਂ ਚਲੋ ਠੱਗੀ ਠੱਗੀ ਮਾਰੀ ਹੈ ਤੇ ਆ ਗਿਆ। ਪੈਸਾ ਬੜਾ ਅੱਛਾ ਹੁੰਦਾ, ਬੜੀ ਭਾਵ 220 ਕਰੋੜ ਰੁਪਏ ਦਾ ਮੈਂ ਲੋਨ ਕੀਤਾ ਹੈ ਆਪਣਾ। ਜਿਹੜੇ ਚੀਜ਼ ਬਿੱਲ ਉਹਦੇ ਵੀ ਸੀ।
ਉਧਰ ਆ, ਉਧਰ ਆ, ਉਧਰ ਆ।
ਐਕਸਪਾਇਰੀ ਵੀ ਹੈ ਤੇ ਦਵਾਈਆਂ ਜਿਹੜੀਆਂ ਮਿਸਯੂਜ਼ ਹੋਣ ਵਾਲੀਆਂ, 10 ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਹੈਗੀਆਂ। ਹਾਂਜੀ, ਇਹਦੀ ਕਾਰਵਾਈ ਲਈ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ ਜਾ ਰਿਹਾ ਹੈ।
ਸਰ, ਰਿਕਵਰੀ ਕੀ ਹੋਈ ਹੈ?
10 ਤਰ੍ਹਾਂ ਦੀ ਦਵਾਈਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਹੈਗੀਆਂ, ਉਹ 'ਚ ਮਿਸਯੂਜ਼ ਹੋਣ ਵਾਲੀਆਂ ਦਵਾਈਆਂ ਹੈਗੀਆਂ ਤੇ ਉੱਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਭੇਜਿਆ ਜਾ ਰਿਹਾ।
ਉਹ ਸਰ, ਐਕਸਪਾਇਰੀ
ਇਹਨਾਂ ਦੇ ਨਾ ਜਿਹੜਾ ਪਰਚੇਜ ਤੇ ਸੇਲ ਜਿਹੜੀ ਹੈ ਰਿਕਾਰਡ, ਉਹ 'ਚ ਕਮੀਆਂ ਪਾਈਆਂ ਗਈਆਂ, ਇਸ ਕਰਕੇ ਜ਼ਬਤ ਕਰ ਲਈ ਗਈਆਂ।
ਸਰ, ਕੋਈ ਐਕਸਪਾਇਰੀ ਦਵਾਈਆਂ ਵੀ ਕਹਿੰਦੇ ਮਿਲੀਆਂ?
ਐਕਸਪਾਇਰੀਆਂ ਵੀ ਦਵਾਈ ਸੀਗੀਆਂ ਕੁਝ, ਉਹ ਵੀ ਜ਼ਬਤ ਕਰ ਲਈਆਂ ਗਈਆਂ।
ਉਹਨਾਂ ਦੀ ਕੋਈ ਬਿੱਲ ਹੈ ਕਿ ਜਿਹੜੇ ਮੌਜੂਦਾ ਤੁਹਾਨੂੰ ਮਿਲੇ?
ਇਹਨਾਂ ਸੇਲ ਰਿਕਾਰਡ, ਪਰਚੇਜ ਰਿਕਾਰਡ ਵਿੱਚ ਖਾਮੀਆਂ ਸੀਗੀਆਂ, ਇਸ ਕਰਕੇ ਜ਼ਬਤ ਕਰ ਲਈਆਂ ਗਈਆਂ।
ਕਿਹੜੀ ਕਿਹੜੀ ਟੀਮ ਆਈ ਹੈ ਸਰ?
ਪੁਲਿਸ ਡਿਪਾਰਟਮੈਂਟ ਤੇ ਡਰੱਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਹੈ ਇੰਸਪੈਕਸ਼ਨ ਕੀਤੀ ਗਈ ਹੈ।
ਤੇ ਸਰ, ਇੱਕ ਪ੍ਰੈਗਾ ਦੇ ਉੱਥੇ ਡੱਬੇ ਵੀ ਬਾਹਰ ਖਾਲੀ?
ਹਾਂਜੀ, ਉਹ ਤੇ ਪ੍ਰੈਗਾ ਦੇ ਜਿਹੜੇ ਹੈਗੇ ਆ, ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਆ। ਠੀਕ ਹੈ।
ਹਾਂਜੀ, ਡਰੱਗ ਇੰਸਪੈਕਟਰ ਨੇ ਆਪਣੇ ਰੂਟੀਨ 'ਚ ਚੈਕਿੰਗ ਕੀਤੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸਾਡੇ ਕੋਲ ਜਿਹੜੀ ਚੀਜ਼, ਜਿਹੜੀ ਪ੍ਰੈਗਾਬਲਿਨ ਜੋ ਵੀ ਜਿਹੜੇ ਕਹਿੰਦੇ ਆ, ਜਿਹੜੀ ਅਵੇਲੇਬਲ ਹੋਈ ਆ, ਉਹਦੇ ਬਿੱਲ ਸੀ, ਉਹ ਦੱਸੇ ਉਹਨਾਂ ਨੂੰ। ਤੇ ਬਾਕੀ ਜਿਹੜੀ ਕੁਆਂਟੀਟੀ ਆ, ਉਹ ਡਰੱਗ ਇੰਸਪੈਕਟਰ ਨੂੰ ਜ਼ਿਆਦਾ ਪਤਾ, ਮੈਨੂੰ ਤਾਂ ਪਤਾ ਨਹੀਂ।
ਕਹਿ ਰਹੇ ਕੋਈ ਮਿਸਯੂਜ਼ ਹੋਣ ਵਾਲੀ ਮੈਡੀਸਿਨ ਜਿਹੜੀ ਇੱਥੇ ਮਿਲੀਆਂ ਵਾ?
ਕੋਈ ਮਿਸਯੂਜ਼ ਹੋਣ ਵਾਲੀ ਇਹੋ ਜਿਹੀ ਮੈਡੀਸਨ ਨਹੀਂ ਹੈਗੀ, ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਉਹ ਜ਼ਬਤ ਕੀਤੀਆਂ ਗਈਆਂ ਉਹਨਾਂ ਵੱਲੋਂ ਕੁਛ?
ਹਾਂਜੀ, ਐਕਸਪਾਇਰ ਕੁਛ, ਐਕਸਪਾਇਰ ਕੁਛ, ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿੱਲ ਤੇ ਹੈ ਸੀ, ਪਰ ਉਹਨਾਂ ਨੂੰ ਲੈ ਕੇ ਜਾਣੀਆਂ ਪਈਆਂ ਕਿਉਂਕਿ
ਪ੍ਰੈਗਾ ਦੇ ਕਹਿੰਦੇ ਡੱਬੇ ਵੀ ਮਿਲੇ, ਪ੍ਰੈਗਾ ਦੇ ਡੱਬੇ।
M75 ਦੇ ਹੈਗੇ ਸੀਗੇ।
ਬਿੱਲ ਦੀ ਕਹਿੰਦੇ ਵੀ ਖਾਮੀਆਂ ਪਾਈਆਂ।
ਹਾਂਜੀ, ਬਿੱਲ ਬੁੱਕ 'ਚ ਉਹ ਮਤਲਬ ਕੋਈ ਵਿੱਚੋਂ ਮਿਸਪਲੇਸ ਨਾ, ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ, ਕੋਈ ਖਾਲੀ ਰਹਿ ਗਈ, ਜਿਸ ਤਰ੍ਹਾਂ ਅੱਗੇ ਚੱਲ ਗਈ ਕੋਈ ਡੇਟ ਜਾਂ ਕੋਈ ਪਿੱਛੇ, ਇਸ ਤਰ੍ਹਾਂ ਹੋਇਆ।
ਕਿਹੜੀ ਕਿਹੜੀ ਟੀਮ ਆਈਆਂ ਪਤਾ?
ਨਹੀਂ, ਮੈਨੂੰ ਇੰਨਾ ਨੌਲੇਜ ਨਹੀਂ। ਸਾਰੀਆਂ ਹੀ ਜਿੰਨੀਆਂ ਸੀ ਸਟਾਫ ਹੀ ਉਹ ਸਾਰੇ ਆਏ।
ਠੀਕ ਹੈ ਭਾਜੀ।